ਸਰਕਾਰ ਦੇ ਪੁਤਲਿਆਂ ਨੂੰ ਸਾਡੇ ਸਾਹਮਣੇ ਅੱਗ ਲਾਈ ਜਾਵੇਗੀ ਅਤੇ ਬੰਦ ਕਰਕੇ ਸਾਰਾ ਦੇਸ਼ ਇਕੱਠਾ ਹੋ ਕੇ ਚਾਰ ਚੁਫੇਰੇ ਤੋਂ ਮੋਦੀ ਸਰਕਾਰ ਦੇ
ਮਗਰ ਖੜੋ ਚੌਕੇ ਖੱਟਰ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਮੋਦੀ ਸਰਕਾਰ ਮੁਰਦਾਬਾਦ, ਮੁਰਦਾਬਾਦ। ਜ਼ਾਲਮ ਸਰਕਾਰ ਮੁਰਦਾਬਾਦ, ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਜੁਮਲੇਬਾਜ਼ੀ ਸਰਕਾਰ ਮੁਰਦਾਬਾਦ।
ਲਾਡੀ ਭਾਜੀ ਤੁਹਾਡਾ ਬਣ ਜੂਗਾ ਇੱਦਾਂ ਤੇ ਐਵੇਂ ਇੰਨਾ ਕੁ ਫੋਟੋ ਹੋਣੀ।
ਘੇਰਾ ਵੱਡਾ ਕਰੀਏ, ਵੱਡਾ ਘੇਰਾ ਕਰਨਾ।
ਕੀ ਲਾ ਨਾਰੇ, ਖੱਟਰ ਸਰਕਾਰ ਮੁਰਦਾਬਾਦ, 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 ਮੁਰਦਾਬਾਦ। ਸਰਕਾਰ ਮੁਰਦਾਬਾਦ, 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 ਮੁਰਦਾਬਾਦ। ਸਰਕਾਰ ਮੁਰਦਾਬਾਦ, ਮੁਰਦਾਬਾਦ।
ਜਿੰਦਾਬਾਦ,
ਚੰਗੇ ਬੰਦੇ ਹੋ, ਮੈਂ ਗੱਡੀ ਲੈ ਜਾ।
ਜਿੰਦਾਬਾਦ, ਜਿੰਦਾਬਾਦ। ਕਿਸਾਨ ਯੂਨੀਅਨ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਸਰਕਾਰ ਮੁਰਦਾਬਾਦ। ਲੋਕਾਂ ਦੀ ਦੁਸ਼ਮਣ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਮੋਦੀ ਸਰਕਾਰ ਹੋ ਬਰਬਾਦ, ਹੋ ਬਰਬਾਦ, ਹੋ ਬਰਬਾਦ। ਜਿੰਦਾਬਾਦ, ਜਿੰਦਾਬਾਦ। ਕ੍ਰਾਂਤੀਕਾਰੀ ਕਿਸਾਨ ਯੂਨੀਅਨ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ।
ਕ੍ਰਾਂਤੀਕਾਰੀ ਕਿਸਾਨ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।
ਅਗਲੀ ਕਿ ਪਿਛਲੀ ਹੈ?
ਪਿਛਲੀ, ਪਿਛਲੀ।
ਮਗਰ ਕਰੋ, ਉਹਨਾਂ ਛੱਡਦਾ, ਮੈਂ ਹੁਣ ਕੀ ਕਹਿਣਾ?
ਸਰਕਾਰ ਮੁਰਦਾਬਾਦ, ਮੁਰਦਾਬਾਦ, ਅੱਜ ਪੁਤਲਾ ਮੋਦੀ ਸਰਕਾਰ ਦਾ ਤੇ ਖੱਟੜ ਸਰਕਾਰ ਦਾ ਫੂਕਿਆ, ਕਿਉਂਕਿ ਐਟ ਏ ਟਾਈਮ ਜਿਹੜੀ ਖੱਟੜ ਸਰਕਾਰ ਨੇ ਉੱਥੇ ਬਾਰਡਰਾਂ ਤੇ ਗਏ ਹੋਏ ਸ਼ਾਂਤਮਈ ਪ੍ਰਦਰਸ਼ਨ ਕਰਦੇ ਆ ਕਿਸਾਨਾਂ ਦੇ ਉੱਤੇ ਗੋਲੀਆਂ ਚਲਾਈਆਂ, ਅੱਥਰੂ ਗੈਸ ਦੇ ਸ- ਗੋਲੇ ਚਲਾਏ, ਡਰੋਨਾਂ ਰਾਹੀਂ ਗੋਲੇ ਸੁੱਟੇ, ਲਾਠੀਚਾਰਜ ਕੀਤਾ। ਉਹਦੇ ਖਿਲਾਫ ਅੱਜ ਹੀ ਸਾਡੀ ਮੀਟਿੰਗ ਉੱਪਰ ਹੋ ਕੇ ਤੇ ਫੈਸਲਾ ਹੋਇਆ ਸੀ। ਐਟ ਏ ਟਾਈਮ ਮੀਟਿੰਗ ਕਰ ਰਹੇ ਸੀ ਤੇ ਸਾਨੂੰ ਇਹ ਯਕਦਮ ਐਕਸ਼ਨ ਲੈਣਾ ਪੈ ਗਿਆ। ਸੋਲਾਂ ਨੂੰ ਭਾਰਤ ਬੰਦ ਦੀ ਕਾਲ ਆ। ਦੇਸ਼ ਦੀਆਂ ਪੂਰੀਆਂ ਟ੍ਰੇਡ ਯੂਨੀਅਨਾਂ, ਕਿਸਾਨ ਜਥੇਬੰਦੀਆਂ, ਮਜ਼ਦੂਰ, ਮੁਲਾਜ਼ਮ, ਟਰਾਂਸਪੋਰਟਰ, ਰੇਲਵੇ, ਉਹਨਾਂ ਦੇ ਸੱਦੇ ਦੇ ਮੁਤਾਬਕ, ਪੰਜ ਸੌ ਜਥੇਬੰਦੀ ਦੇ ਸੱਦੇ ਮੁਤਾਬਕ ਸੋਲਾਂ ਨੂੰ ਭਾਰਤ ਬੰਦ ਕਰਨਾ ਆ। ਜਿਹੜਾ ਇਹਨਾਂ ਨੇ ਸਾਡੀਆਂ ਦੋ ਤਿੰਨ ਜਥੇਬੰਦੀਆਂ ਦੇ ਉੱਤੇ ਤਸ਼ੱਦਦ ਕੀਤਾ ਆ, ਉਹਦੇ ਸਬੰਧ ਵਿੱਚ ਅੱਜ ਵੀ ਸੰਯੁਕਤ ਮੋਰਚੇ ਦੀ ਮੀਟਿੰਗ ਚੱਲ ਰਹੀ ਆ। ਸਾਨੂੰ ਸ਼ਾਮ ਨੂੰ ਆਦੇਸ਼ ਆ ਜਾਣ, ਕੱਲ੍ਹ ਨੂੰ ਆਦੇਸ਼ ਆ ਜਾਣ, ਸੋਲਾਂ ਦੇ ਭਾਰਤ ਬੰਦ ਤੋਂ ਬਾਅਦ ਸਾਡੀ ਫੁੱਲ ਤਿਆਰੀ ਆ। ਅਸੀਂ ਟਰੈਕਟਰਾਂ ਤੇ ਤਰਪਾਲਾਂ ਕੱਸ ਕੇ ਸਾਰੀ ਤਿਆਰੀ ਕਰ ਲਈ ਆ। ਇਹ ਨਹੀਂ ਕਿ ਸਾਡੇ ਉਹਨਾਂ ਕਿਸਾਨਾਂ ਤੇ ਤਸ਼ੱਦਦ ਕਰਨਗੇ। ਇਸ ਵੇਲੇ ਜਦੋਂ ਸੰਯੁਕਤ ਮੋਰਚੇ ਦਾ ਫੈਸਲਾ ਉੱਤੋਂ ਆ ਜਾਂਦਾ, ਅੱਜ ਦੀ ਮੀਟਿੰਗ ਤੋਂ ਬਾਅਦ ਸਾਰੇ ਦੇਸ਼ ਦੇ ਵਿੱਚੋਂ ਚਾਰ ਚੁਫੇਰੇ ਤੋਂ ਚੱਲ ਕੇ ਤੇ ਇੱਕ ਦਿੱਲੀ ਨੂੰ ਘੇਰਾ ਪਾਵਾਂਗੇ। ਜੇ ਹੋਰ ਕੋਈ ਐਕਸ਼ਨ ਵੀ ਮੋਰਚੇ ਦਾ ਆ ਜਾਂਦਾ, ਹੋ ਸਕਦਾ ਆ ਜਾਂਦਾ ਵੀ ਜਿੰਨੇ ਵੀ ਜੇ ਉਹ ਅਗਾਂਹ ਨਹੀਂ ਲੰਘਣ ਦਿੰਦੇ ਤੇ ਐਕਸ਼ਨ ਆ ਸਕਦਾ ਕਿ ਇਹਨਾਂ ਦੇ ਜਿੰਨੇ ਵੀ ਭਾਜਪਾ ਦੇ ਮੰਤਰੀ ਨੇ, ਜਿੱਥੇ ਜਿੱਥੇ ਹੈਗੇ ਨੇ, ਉਹਨਾਂ ਦੇ ਘਰਾਂ ਦੇ ਘਿਰਾਓ ਕਰਕੇ ਨੱਕ 'ਚ ਦਮ ਕਰ ਦਿਆਂਗੇ, ਕਿਉਂਕਿ ਅਸੀਂ ਅੱਗੇ ਤੇਰਾਂ ਮਹੀਨੇ ਦੇ ਸੰਘਰਸ਼ ਵਿੱਚ ਵੇਖਿਆ ਆ ਕਿ ਕਿੱਦਾਂ ਹਾਂ ਇਹਨਾਂ ਨੂੰ ਮਨਾਉਣਾ ਆ। ਹੁਣ ਅਸੀਂ ਆਉਣ ਵਾਲੇ ਸਮੇਂ ਦੇ ਵਿੱਚ ਮੋਦੀ ਸਰਕਾਰ ਦੇ ਨੱਕ ਵਿੱਚ ਦਮ ਕਰਕੇ ਜਿਹੜਾ ਸਮੁੱਚੇ ਭਾਰਤ ਦੇ ਲੋਕਾਂ ਦੇ ਉੱਤੇ ਤਸ਼ੱਦਦ ਕਰ ਰਿਹਾ ਤੇ ਗੁੰਡਾਗਰਦੀ ਕਰ ਰਿਹਾ, ਇਹਨੂੰ ਬਰਦਾਸ਼ਤ ਨਹੀਂ ਕਰਾਂਗੇ।
ਅੱਜ ਕ੍ਰਾਂਤੀਕਾਰੀ ਕਿਸਾਨ ਯੂਨੀਅਨ ਪੰਜਾਬ ਵੱਲੋਂ ਮੈਂ ਜ਼ਿਲ੍ਹਾ ਪ੍ਰਧਾਨ ਹਾਂ। ਅੱਜ ਅਸੀਂ ਭਾਰਤ ਸਰਕਾਰ ਦਾ ਤੇ ਖੱਟਰ ਸਰਕਾਰ ਦਾ ਦੋਵਾਂ ਦਾ ਪੁਤਲਾ ਫੂਕਿਆ ਹੈ। ਜਿਹੜੀ ਇਹ ਤਸ਼ੱਦਦ ਕਰ ਰਹੇ ਨੇ ਕਿਸਾਨਾਂ ਤੇ, ਉਹਨਾਂ ਦਾ ਆਪਣਾ ਅੰਦੋਲਨ ਕਰਨ ਦਾ ਹੱਕ ਹੀ ਖਤਮ ਕਰ ਰਹੇ ਨੇ। ਇੱਕ ਰਸਤੇ ਦੇ ਵਿੱਚੋਂ ਲੰਘ ਕੇ ਜਾਣਾ, ਅੰਦੋਲਨ ਕਰਨਾ ਹੈ, ਰਸਤਿਆਂ ਤੇ ਅਸੀਂ ਹੁਣ ਚੱਲ ਵੀ ਨਹੀਂ ਸਕਦੇ, ਇੰਨੀ ਮਾੜੀ ਹਾਲਾਤ ਇਹ ਕਰ ਰਹੇ ਨੇ। ਉਹਨਾਂ ਨੂੰ ਦੱਸਣ ਲਈ ਕਿ ਅਸੀਂ ਸਾਰੇ ਆਪਣੇ ਭਰਾਵਾਂ ਦੇ ਨਾਲ ਆ ਜਿਹੜੇ ਉੱਥੇ ਖੜੇ ਆ। ਜਿੱਦਣ ਆਵਾਜ਼ ਮਾਰਨਗੇ ਇੱਕ ਮਿੰਟ 'ਚ ਉੱਥੇ ਪਹੁੰਚ ਜਾਂਗੇ। ਇੱਕ ਇੱਥੋਂ ਦੋ ਘੰਟੇ ਲੱਗਣੇ, ਦੋ ਘੰਟੇ 'ਚ ਅਸੀਂ ਉੱਥੇ ਪਹੁੰਚ ਜਾਂਗੇ। ਫਿਰ ਇਹਨਾਂ ਦੀ ਜਿਹੜੀ ਪੁਲਿਸ ਆ, ਇਹਨਾਂ ਦੀ ਮਿਲਟਰੀ, ਉਹਨੂੰ ਹਥਿਆਰ ਸੁੱਟਣੇ ਪੈਣਗੇ ਜਿੱਦਣ ਪੰਜਾਬ ਤੁਰ ਪਿਆ। ਤੇ ਸੋਲਾਂ ਤਰੀਕ ਤੋਂ ਬਾਅਦ ਬਹੁਤ ਉਮੀਦ ਹੈ ਕਿ ਕਾਲ ਆ ਜਾਏਗੀ ਤੇ ਆਪਾਂ ਸਾਰੇ ਉੱਧਰ ਨੂੰ ਚੱਲਾਂਗੇ ਤੇ ਇਹਨਾਂ ਦੇ ਹਥਿਆਰ ਸੁਟਾ ਦਾਂਗੇ ਇੱਕ ਵਾਰ ਅਸੀਂ।
ਕੀ ਲੱਗਦਾ ਕਦੇ ਇਹ ਹਾਲਾਤ ਵੇਖੇ ਸੀਗੇ ਪਹਿਲਾਂ ਜਿਹੜੇ ਹੁਣ ਸੰਭੂ ਬਾਰਡਰ ਤੇ
ਨਾ, ਆਪਾਂ ਤੇ ਆਪਣੀ ਜ਼ਿੰਦਗੀ 'ਚ ਇਹੋ ਜਿਹੇ ਹਾਲਾਤ ਨਹੀਂ ਵੇਖੇ ਆ, ਹੁਣ ਹੀ ਦੇਖ ਰਹੇ ਆ ਐਡੇ ਮਾੜੇ ਹਾਲਾਤ। ਉਦੋਂ ਜਦੋਂ ਛੋਟੇ ਹੁੰਦੇ ਹਾਂ, ਖਾੜਕੂਵਾਦ ਵੇਲੇ ਕੁਛ ਇਦਾਂ ਦੇ ਹਾਲਾਤ ਹੋਏ ਸੀ। ਉਸ ਤੋਂ ਬਾਅਦ ਆ ਹੁਣ ਇਹ ਹਾਲਾਤ ਆਪਾਂ ਵੇਖਣ ਡਏ ਕਿ ਐਡੇ ਮਾੜੇ ਹਾਲਾਤ। ਸਰਕਾਰਾਂ ਜਿਨ੍ਹਾਂ ਕੋਲ ਵੋਟ ਲੈ ਕੇ ਜਿੱਤਦੀਆਂ ਨੇ, ਜਿਨ੍ਹਾਂ ਦੇ ਭਲੇ ਦੀ ਗੱਲ ਕਰਦੀਆਂ ਨੇ, ਹਮੇਸ਼ਾ ਇਹੋ ਹੀ ਗੱਲ ਕਰਦੇ ਨੇ ਕਿ ਤੁਹਾਡਾ ਅਸੀਂ ਭਲਾ ਕਰਾਂਗੇ, ਸਕੂਲ ਕਾਲਜ ਸਾਰਾ ਕੁਝ। ਉਸ ਤੋਂ ਬਾਅਦ ਵੋਟਾਂ ਲੈ ਕੇ ਬਣ ਕੇ ਵੱਡੇ ਬਦਮਾਸ਼ ਬਣ ਜਾਂਦੇ ਨੇ। ਫਿਰ ਡੰਡਾ ਲੈ ਕੇ ਹੁਣ ਤੇ ਗੋਲੀਆਂ ਚਲਾਉਣ ਡੈ ਪਏ ਨੇ। ਉੱਥੇ ਪੱਕੀਆਂ ਗੋਲੀਆਂ ਚਲਾਈਆਂ ਇਹਨਾਂ ਨੇ ਸਾਡੇ ਬੰਦਿਆਂ ਤੇ। ਇਹ ਕੰਮ ਅਸੀਂ ਨਹੀਂ ਹੋਣ ਦਿਆਂਗੇ।
ਸਰ, Congress ਪਾਰਟੀ ਤੁਹਾਡੀ ਹੈ?
ਕੋਈ ਪਾਰਟੀ ਜਿਹੜੀ ਆ ਹਮਾਇਤ ਤੇ ਕਿਸੇ ਦੇ ਵੀ ਆ ਸਕਦੀ, ਆਪਾਂ ਉਹਨੂੰ ਰੋਕ ਨਹੀਂ ਸਕਦੇ। ਸਾਡੀ ਹਮਾਇਤ ਤੇ ਕੋਈ ਪਾਰਟੀ ਨਹੀਂ ਆ, ਸਾਡੀ ਹਮਾਇਤ ਤੇ ਕਿਸਾਨ, ਮਜ਼ਦੂਰ, ਮੁਲਾਜ਼ਮ ਲੋਕ ਆ। ਉਹਨਾਂ ਨੂੰ ਆਉਣਾ ਹੀ ਪੈਂਦਾ ਵਾ, ਹਮਾਇਤ ਦੇਣੀ ਪੈਂਦੀ। ਉਹ ਕਰਨ ਕੀ, ਉਹ ਆਪਣੀਆਂ ਵੋਟਾਂ ਕਰਕੇ ਦਿੰਦੇ ਨੇ। ਬਾਕੀ ਉਹ ਕੇਸ ਸਾਡੇ ਸਟੇਜ ਤੇ ਨਹੀਂ ਬੋਲ ਸਕਦੇ, ਕੁਝ ਨਹੀਂ ਕਰ ਸਕਦੇ। ਉਹ ਹਮਾਇਤ ਦੇ ਦੇਣ, ਪਰ ਸਾਡੀ ਹਮਾਇਤ ਕਦੀ ਵੀ ਨਹੀਂ ਕਿਸੇ ਪਾਰਟੀ ਨੂੰ ਹੋਊਗੀ।